ਕੀ ਨਾਂ ਜੀ ਤੁਹਾਡਾ?
ਸਰਜੀਤ ਸਿੰਘ ਜੀ।
ਸਰਜੀਤ ਸਿੰਘ ਜੀ, ਅਹ ਕਿਹਦੀ ਬੋਡੀ ਲੈ ਕੇ ਆਏ ਤੇ ਕੀ ਹੋਇਆ?
ਹਾਂਜੀ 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 ਹਾਂਜੀ
ਕੀ ਗੱਲ ਹੋਈ ਹੈ?
ਹਾਂਜੀ।
ਕੀ ਗੱਲ ਹੋਈ ਹੈ?
ਇਹ ਰਾਤੀ ਦਾਰੂ ਪੀਤੀ ਇਹਨਾਂ ਚੌਹਾਂ ਪੰਜਾਂ ਬੰਦਿਆਂ ਨੇ ਉੱਥੇ, ਤੇ ਉੱਥੇ ਬੰਬੀ ਤੇ ਇਹਨਾਂ ਮਾਰ ਛੱਡਿਆ ਬੰਦੇ ਨੂੰ। ਜਿਨ੍ਹਾਂ ਬੰਬੀ ਵਾਲਿਆਂ ਨੇ ਮਾਰਿਆ ਵਾ, ਉਹਨਾਂ ਦਾ ਨਾਂ ਹੀ ਲਿਖਾਤਾ ਵਾ।
ਕੌਣ
ਜਿਹੜੇ ਬੰਦਿਆਂ ਨਾਲ ਅਸੀਂ ਵੇਖਿਆ ਵਾ, ਉਹਨਾਂ ਦੇ ਨਾਂ ਲਿਖਾਤੇ।
ਇਹ ਬੰਬੀ ਤੇ ਕਿੰਨੇ ਕੁ ਵਜੇ ਗਿਆ ਸੀ ਵੈਸੇ?
ਤੇ ਕੀ ਤੁਹਾਨੂੰ ਕੀ
ਅਜੇ ਛੇ ਸੱਤ ਸੱਤ ਵਜੇ ਦੇ ਅੰਦਰ ਬਾਹਰ।
ਕੀ ਲੱਗਦਾ ਤੁਹਾਨੂੰ ਕਾਹਦੇ ਨਾਲ ਮਾਰਿਆ ਹੋਊਗਾ ਲੱਗਦਾ ਤੁਹਾਨੂੰ?
ਹਾਂਜੀ ਮਹਾਰਾਜ, ਸਾਨੂੰ ਪਤਾ ਨਹੀਂ ਹੈ ਵੀ ਮਾਰ ਮਾਰਿਆ ਵੀ ਸੀਗੇ, ਸੱਟਾਂ ਲੱਗੀਆਂ ਵਾ, ਉਹ ਤੁਹਾਨੂੰ ਪਤਾ ਲੱਗਦਾ ਵੀ ਇਹਨੂੰ ਮਾਰਤਾ।
ਕਿਸ ਤਰ੍ਹਾਂ ਪਤਾ ਲੱਗਾ? ਕਦੋਂ ਪਤਾ ਲੱਗਾ ਤੁਹਾਨੂੰ ਇਹਦਾ ਵੀ?
ਆਏ ਦਿਨੇ ਉਹਨਾਂ ਦੇ ਬੰਦੇ ਦਿਹਾੜੀਦਾਰ ਸੀ, ਉਹਨਾਂ ਉੱਤੇ ਪਰਾਲੀ ਚੁੱਕੀ ਆ, ਉਹਨਾਂ ਵੇਖਿਆ ਵਾ ਤੇ ਫੇਰ ਸਾਨੂੰ ਪਤਾ ਲੱਗਾ ਵੀ ਬੰਦਾ ਇੱਥੇ ਮਰਿਆ ਪਿਆ ਵਾ।
ਪਰਾਲੀ ਮਾਰ ਕੇ ਪਰਾਲੀ ਚ ਨੱਪਤਾ ਦਾ ਸੀ?
ਪਰਾਲੀ 'ਚ ਨੱਪਿਆ ਹੋਇਆ ਜੀ ਬੰਬੀ ਵਾਲਿਆਂ ਨੇ।
ਠੀਕ। ਉਮਰ ਕਿੰਨੀ ਹੈ ਇਹਦੀ?
ਬੱਤੀ ਤੇਤੀ ਸਾਲ ਦੀ ਉਮਰ 'ਚ, ਕੁਆਰਾ ਜੀ।
ਤੇ ਤੇਤੀ ਸਾਲ। ਕਿਹੜਾ ਪਿੰਡ ਕਿਹੜਾ?
ਨਵਾਂ ਪਿੰਡ ਪੰਜ ਖੜਾ, ਅੰਮ੍ਰਿਤਸਰ ਰੋਡ ਤੇ,
ਵਿਆਹ ਸੀ ਕੁਆਰਾ ਸੀ?
ਕੁਆਰਾ ਜੀ।
ਕੁਆਰਾ।
ਇਹ ਸਵੇਰੇ ਇਨਫੋਰਮੇਸ਼ਨ ਆਈ ਜੀ ਇੱਥੇ ਨਵਾਂ ਪਿੰਡ ਪੰਜ ਖੰਡਾਲ ਤੋਂ ਕਿ ਵਿੱਕੀ ਨਾਮ ਨਾਲ ਵਿਅਕਤੀ ਹੈ ਸਾਨੂੰ ਸਰਜੀਤ ਸਿੰਘ, ਉਹਦੀ ਡੈੱਡ ਬੋਡੀ ਮਿਲੀ ਆ ਤੇ ਉਹ ਹਸਪੀਟਲ ਲੈ ਕੇ ਆਏ ਤੇ ਪੋਸਟਮਾਰਟਮ ਕਰਾਵਾਂਗੇ ਤੇ ਵੇਖਾਂਗੇ ਕੀ ਕਾਰਵਾਈ ਹੁੰਦੀ ਤੇ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ। ਕਾਰਵਾਈ ਚੱਲ ਰਹੀ ਜੀ ਇਹਦੀ।
ਕਰ ਲਓ।
ਹਾਂਜੀ,
ਠੀਕ। ਕੀ ਅਹ, ਹਾਲਾਤ ਕਿਸ ਤਰ੍ਹਾਂ ਦੇ? ਕੋਈ ਸੱਟਾਂ ਸੁੱਟਾਂ ਕੁਛ?
ਉਹ ਸੱਟਾਂ ਹੈਗੀਆਂ ਮੂੰਹ ਮਾਤੇ ਦੇ ਹੈਗੀ, ਸੱਟਾਂ ਲੱਗੀਆਂ ਵਾ।
ਕਾਰਵਾਈ ਚੱਲ ਰਹੀ।
ਹਾਂਜੀ, ਕਾਰਵਾਈ।
ਕੀ ਨਾਂ ਜੀ ਤੁਹਾਡਾ?
ਸਰਜੀਤ ਸਿੰਘ ਜੀ।
ਸਰਜੀਤ ਸਿੰਘ ਜੀ, ਅਹ, ਕਿਹਦੀ ਬੋਡੀ ਲੈ ਕੇ ਆਏ ਤੇ ਕੀ ਹੋਇਆ?
ਹਾਂਜੀ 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 ਹਾਂਜੀ
ਕੀ ਗੱਲ ਹੋਈ ਹੈ?
ਹਾਂਜੀ।
ਕੀ ਗੱਲ ਹੋਈ ਹੈ?
ਇਹ ਰਾਤੀ ਦਾਰੂ ਪੀਤੀ ਇਹਨਾਂ ਚੌਹਾਂ ਪੰਜਾਂ ਬੰਦਿਆਂ ਨੇ ਉੱਥੇ, ਤੇ ਉੱਥੇ ਬੰਬੀ ਤੇ ਇਹਨਾਂ ਮਾਰ ਛੱਡਿਆ ਬੰਦੇ ਨੂੰ। ਜਿਨ੍ਹਾਂ ਬੰਬੀ ਵਾਲਿਆਂ ਨੇ ਮਾਰਿਆ ਵਾ, ਉਹਨਾਂ ਦਾ ਨਾਂ ਹੀ ਲਿਖਾਤਾ ਵਾ।
ਕੌਣ
ਜਿਹੜੇ ਬੰਦਿਆਂ ਨਾਲ ਅਸੀਂ ਵੇਖਿਆ ਵਾ, ਉਹਨਾਂ ਦੇ ਨਾਂ ਲਿਖਾਤੇ।
ਇਹ ਬੰਬੀ ਤੇ ਕਿੰਨੇ ਕੁ ਵਜੇ ਗਿਆ ਸੀ ਵੈਸੇ?
ਤੇ ਕੀ ਤੁਹਾਨੂੰ ਕੀ
ਅਜੇ ਛੇ ਸੱਤ ਸੱਤ ਵਜੇ ਦੇ ਅੰਦਰ ਬਾਹਰ।
ਕੀ ਲੱਗਦਾ ਤੁਹਾਨੂੰ ਕਾਹਦੇ ਨਾਲ ਮਾਰਿਆ ਹੋਊਗਾ ਲੱਗਦਾ ਤੁਹਾਨੂੰ?
ਹਾਂਜੀ ਮਹਾਰਾਜ, ਸਾਨੂੰ ਪਤਾ ਨਹੀਂ ਹੈ ਵੀ ਮਾਰ ਮਾਰਿਆ ਵੀ ਸੀਗੇ, ਸੱਟਾਂ ਲੱਗੀਆਂ ਵਾ, ਉਹ ਤੁਹਾਨੂੰ ਪਤਾ ਲੱਗਦਾ ਵੀ ਇਹਨੂੰ ਮਾਰਤਾ।
ਕਿਸ ਤਰ੍ਹਾਂ ਪਤਾ ਲੱਗਾ? ਕਦੋਂ ਪਤਾ ਲੱਗਾ ਤੁਹਾਨੂੰ ਇਹਦਾ ਵੀ?
ਆਏ ਦਿਨੇ ਉਹਨਾਂ ਦੇ ਬੰਦੇ ਦਿਹਾੜੀਦਾਰ ਸੀ, ਉਹਨਾਂ ਉੱਤੇ ਪਰਾਲੀ ਚੁੱਕੀ ਆ, ਉਹਨਾਂ ਵੇਖਿਆ ਵਾ ਤੇ ਫੇਰ ਸਾਨੂੰ ਪਤਾ ਲੱਗਾ ਵੀ ਬੰਦਾ ਇੱਥੇ ਮਰਿਆ ਪਿਆ ਵਾ।
ਪਰਾਲੀ ਮਾਰ ਕੇ ਪਰਾਲੀ ਚ ਨੱਪਤਾ ਦਾ ਸੀ?
ਪਰਾਲੀ 'ਚ ਨੱਪਿਆ ਹੋਇਆ ਜੀ ਬੰਬੀ ਵਾਲਿਆਂ ਨੇ।
ਠੀਕ। ਉਮਰ ਕਿੰਨੀ ਹੈ ਇਹਦੀ?
ਬੱਤੀ ਤੇਤੀ ਸਾਲ ਦੀ ਉਮਰ 'ਚ, ਕੁਆਰਾ ਜੀ।
ਤੇ ਤੇਤੀ ਸਾਲ। ਕਿਹੜਾ ਪਿੰਡ ਕਿਹੜਾ?
ਨਵਾਂ ਪਿੰਡ ਪੰਜ ਖੜਾ, ਅੰਮ੍ਰਿਤਸਰ ਰੋਡ ਤੇ,
ਵਿਆਹ ਸੀ ਕੁਆਰਾ ਸੀ?
ਕੁਆਰਾ ਜੀ।
ਕੁਆਰਾ।
ਇਹ ਸਵੇਰੇ ਇਨਫੋਰਮੇਸ਼ਨ ਆਈ ਜੀ ਇੱਥੇ ਨਵਾਂ ਪਿੰਡ ਪੰਜ ਖੰਡਾਲ ਤੋਂ ਕਿ ਵਿੱਕੀ ਨਾਮ ਨਾਲ ਵਿਅਕਤੀ ਹੈ ਸਾਨੂੰ ਸਰਜੀਤ ਸਿੰਘ, ਉਹਦੀ ਡੈੱਡ ਬੋਡੀ ਮਿਲੀ ਆ ਤੇ ਉਹ ਹਸਪੀਟਲ ਲੈ ਕੇ ਆਏ ਤੇ ਪੋਸਟਮਾਰਟਮ ਕਰਾਵਾਂਗੇ ਤੇ ਵੇਖਾਂਗੇ ਕੀ ਕਾਰਵਾਈ ਹੁੰਦੀ ਤੇ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ। ਕਾਰਵਾਈ ਚੱਲ ਰਹੀ ਜੀ ਇਹਦੀ।
ਕਰ ਲਓ।
ਹਾਂਜੀ,
ਠੀਕ। ਕੀ ਅਹ, ਹਾਲਾਤ ਕਿਸ ਤਰ੍ਹਾਂ ਦੇ? ਕੋਈ ਸੱਟਾਂ ਸੁੱਟਾਂ ਕੁਛ?
ਉਹ ਸੱਟਾਂ ਹੈਗੀਆਂ ਮੂੰਹ ਮਾਤੇ ਦੇ ਹੈਗੀ, ਸੱਟਾਂ ਲੱਗੀਆਂ ਵਾ।
ਕਾਰਵਾਈ ਚੱਲ ਰਹੀ।
ਹਾਂਜੀ, ਕਾਰਵਾਈ।
ਕੀ ਨਾਂ ਜੀ ਤੁਹਾਡਾ?
ਸਰਜੀਤ ਸਿੰਘ ਜੀ।
ਸਰਜੀਤ ਸਿੰਘ ਜੀ, ਅਹ, ਕਿਹਦੀ ਬੋਡੀ ਲੈ ਕੇ ਆਏ ਤੇ ਕੀ ਹੋਇਆ?
ਹਾਂਜੀ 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 ਹਾਂਜੀ
ਕੀ ਗੱਲ ਹੋਈ ਹੈ?
ਹਾਂਜੀ।
ਕੀ ਗੱਲ ਹੋਈ ਹੈ?
ਇਹ ਰਾਤੀ ਦਾਰੂ ਪੀਤੀ ਇਹਨਾਂ ਚੌਹਾਂ ਪੰਜਾਂ ਬੰਦਿਆਂ ਨੇ ਉੱਥੇ, ਤੇ ਉੱਥੇ ਬੰਬੀ ਤੇ ਇਹਨਾਂ ਮਾਰ ਛੱਡਿਆ ਬੰਦੇ ਨੂੰ।
ਜਿਨ੍ਹਾਂ ਬੰਬੀ ਵਾਲਿਆਂ ਨੇ ਮਾਰਿਆ ਵਾ, ਉਹਨਾਂ ਦਾ ਨਾਂ ਹੀ ਲਿਖਾਤਾ ਵਾ।
ਕੌਣ?
ਜਿਹੜੇ ਬੰਦਿਆਂ ਨੇ ਅਸੀਂ ਵੇਖਿਆ ਵਾ, ਉਹਨਾਂ ਦੇ ਨਾਂ ਲਿਖਾਤੇ।
ਇਹ ਬੰਬੀ ਤੇ ਕਿੰਨੇ ਕੁ ਵਜੇ ਗਿਆ ਸੀ ਵੈਸੇ?
ਤੇ ਕੀ ਤੁਹਾਨੂੰ ਕੀ
ਅਜੇ ਛੇ ਸੱਤ ਸੱਤ ਕੁ ਦੇ ਅੰਦਰ ਬਾਹਰ।
ਕੀ ਲੱਗਦਾ ਤੁਹਾਨੂੰ, ਕਾਹਦੇ ਨਾਲ ਮਾਰਿਆ ਹੋਊਗਾ ਲੱਗਦਾ ਤੁਹਾਨੂੰ?
ਅੱਜ ਮਹਾਰਾਜ ਸਾਨੂੰ ਪਤਾ ਨਹੀਂ ਹੈ ਵੀ ਮਾਰ ਮਾਰਿਆ ਵੀ ਜਿਹੜੀਆਂ ਸੱਟਾਂ ਲੱਗੀਆਂ ਵਾ, ਉਹ ਤੁਹਾਨੂੰ ਪਤਾ ਲੱਗਦਾ ਵੀ ਇਹਨੂੰ ਮਾਰਤਾ।
ਕਿਸ ਤਰ੍ਹਾਂ ਪਤਾ ਲੱਗਾ? ਕਦੋਂ ਪਤਾ ਲੱਗਾ ਤੁਹਾਨੂੰ ਇਹਦਾ ਵੀ?
ਆਏ ਦਿਨੇ ਉਹਨਾਂ ਦੇ ਬੰਦੇ ਦਿਹਾੜੀਦਾਰ ਸੀ, ਉਹਨਾਂ ਉੱਤੇ ਪਰਾਲੀ ਚੁੱਕੀ ਆ, ਉਹਨਾਂ ਵੇਖਿਆ ਵਾ ਤੇ ਫੇਰ ਸਾਨੂੰ ਪਤਾ ਲੱਗਾ ਵੀ ਬੰਦਾ ਇੱਥੇ ਮਰਿਆ ਪਿਆ ਵਾ।
ਪਰਾਲੀ ਮਾਰ ਕੇ ਪਰਾਲੀ ਚ ਨੱਪਤਾ ਦਾ ਸੀ?
ਪਰਾਲੀ 'ਚ ਨੱਪਿਆ ਹੋਇਆ ਜੀ ਬੰਬੀ ਵਾਲਿਆਂ ਨੇ।
ਠੀਕ। ਉਮਰ ਕਿੰਨੀ ਇਹਦੀ?
ਬੱਤੀ ਤੇਤੀ ਸਾਲ ਦੀ ਉਮਰ 'ਚ, ਕੁਆਰਾ ਜੀ।
ਤੇ ਤੇਤੀ ਸਾਲ। ਕਿਹੜਾ ਪਿੰਡ ਕਿਹੜਾ?
ਨਵਾਂ ਪਿੰਡ ਪੰਜ ਖੜਾ, ਅੰਮ੍ਰਿਤਸਰ ਰੋਡ ਤੇ,
ਵਿਆਹ ਸੀ, ਕੁਆਰਾ ਸੀ?
ਕੁਆਰਾ ਸੀ।
ਕੁਆਰਾ।
ਇਹ ਸਵੇਰੇ ਇਨਫੋਰਮੇਸ਼ਨ ਆਈ ਜੀ ਇੱਥੇ ਨਵਾਂ ਪਿੰਡ ਪੰਜ ਖੰਡਾਲ ਤੋਂ ਕਿ ਵਿੱਕੀ ਨਾਮ ਦਾ ਵਿਅਕਤੀ ਹੈ ਸਾਨੂੰ ਸਰਜੀਤ ਸਿੰਘ, ਉਹਦੀ ਡੈੱਡ ਬੋਡੀ ਮਿਲੀ ਆ ਤੇ ਉਹ ਹਸਪੀਟਲ ਲੈ ਕੇ ਆਏ ਤੇ ਪੋਸਟਮਾਰਟਮ ਕਰਾਵਾਂਗੇ ਤੇ ਵੇਖਾਂਗੇ ਕੀ ਕਾਰਵਾਈ ਹੁੰਦੀ ਤੇ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ। ਕਾਰਵਾਈ ਚੱਲ ਰਹੀ ਹੈ ਜੀ।
ਕਰੋ ਕਰੋ।
ਹਾਂਜੀ,
ਠੀਕ। ਕੀ ਅਹ, ਹਾਲਾਤ ਕਿਸ ਤਰ੍ਹਾਂ ਦੇ, ਕੋਈ ਸੱਟਾਂ ਸੁੱਟਾਂ ਕੁਛ?
ਸੱਟਾਂ ਹੈਗੀਆਂ, ਮੂੰਹ ਮਾਤੇ ਦੇ ਹੈਗੀ, ਸੱਟਾਂ ਲੱਗੀਆਂ ਵਾ।
ਕਾਰਵਾਈ ਚੱਲ ਰਹੀ?
ਹਾਂਜੀ, ਕਾਰਵਾਈ।